ਲਓ ਵੀ ਲੱਗ ਗਏ ਵੱਢਣ। ਤੇ ਇੱਧਰਲੇ ਪਾਸੇ ਆ ਗਈ ਕੰਬਾਈਨ। ਲਓ ਵੀ 3:30 ਹੋ ਗਏ, 3:30 ਵਜੇ ਵੱਢਣ ਲੱਗ ਗਈ ਮਸ਼ੀਨ। ਤੇ ਪਹਿਲੀ ਟੈਂਕੀ ਪੈ ਗਈ ਮੈਨੂੰ ਲੱਗਦਾ। ਝੋਟੀ ਮੇਲਦੀ ਫਿਰਦੀ ਐ ਬਾਈ ਵਿਸ਼ਾਲ, ਹਰੇ ਰੰਗ ਦੀ, ਮਣਕੂ ਸਮਾਣੇ ਵਾਲਿਆਂ ਦੀ। ਤੇ ਇੱਧਰ ਸੋਨਾਲੀਕਾ ਖੜਾ ਆਪਣੇ ਵਾਲਾ। ਤੇ ਬਾਈ ਬੁੱਕਦੀ ਤੁਰੀ ਆਉਂਦੀ ਹੈਗੀ, ਮੈਨੂੰ ਲੱਗਦਾ ਤੀਜਾ ਦੂਜਾ ਗੇਅਰ ਲਾ ਰੱਖਿਆ ਪਤੰਦਰ ਨੇ, ਕਟਰ ਵੱਡਾ ਹੀ ਹੈ। ਤੇ 3 ਵਜੇ ਆਏ ਨੇ ਜੋਬਰ, ਢੀਠ ਦੁਪਹਿਰੇ ਹੀ ਛੱਡਤੀ ਬਾਈ ਲੰਮੇ ਘੇਰਿਆਂ ਦੇ ਵਿੱਚ। ਸੋਹਣੀ ਬਹੁਤ ਲੱਗਦੀ ਆ। ਜਦੋਂ ਬਾਈ ਪਿਛਲੇ ਘੇਰੇ 'ਚ ਉੱਥੋਂ ਮੈਂ ਮੁਣਾ ਕੇ ਲਿਆਇਆ ਸ਼ਾਟ ਤੇ ਬਾਈ ਦੇ ਫੇਸ ਤੇ ਦੇਖਿਆ ਜਿਹੜਾ ਮਾਸਕ ਜਿਹਾ ਨਹੀਂ ਹੁੰਦਾ, ਮਾਸਕ ਜਿਹਾ ਲਾ ਰੱਖਿਆ ਬਾਈ, ਬਹੁਤ ਵਧੀਆ ਪ੍ਰੋਟੈਕਸ਼ਨ ਕਰ ਰਿਹਾ ਹੈਗਾ। ਤੇ ਡਰਾਈਵਰਾਂ ਵਾਸਤੇ, ਵਿਚਾਰਿਆਂ ਵਾਸਤੇ ਉਹ ਵੀ ਇੱਕ ਵਰਦਾਨ ਹੀ ਹੈਗਾ। ਤੇ ਦੇਖੋ ਤੁਸੀਂ ਅੱਗੇ ਵੀਡੀਓ, ਤੇ ਕੰਬਾਈਨ ਆ ਰਹੀ ਹੈਗੀ, ਪਹੀ ਦੇ ਨਾਲ ਨਾਲ ਤੁਰੀ ਆਉਂਦੀ ਹੈਗੀ, ਦੱਬੀ ਸੱਚੀ ਆਉਂਦਾ ਮੁੰਡਾ। ਵੀ ਰਾਜ ਬਰਾੜ ਦੇ ਪੁਰਾਣੇ ਗਾਣੇ ਚੱਲਦੇ ਆ, ਰਾਜ ਬਰਾੜ ਦੇ। ਜਦੋਂ ਦੀ ਲਾਂਚ ਹੋਈ ਹੈ ਬਈ ਕੰਪਨੀ ਵਿਸ਼ਾਲ, ਉਦੋਂ ਦੀ ਟੌਪ ਗੱਲਬਾਤ ਹੈ ਮਸ਼ੀਨ ਦੀ। ਤੇ ਜਿਹੜਾ ਪਾਰਟ ਜਿੱਥੇ ਇਹਦਾ ਪੈਣਾ ਗਾ, ਉੱਥੇ ਹੀ ਪੈਣਾ, ਆਪਾਂ ਦੂਜੇ ਪਾਸੇ ਪਾਰਟ ਨਹੀਂ ਇਹਦਾ ਪਾ ਸਕਦੇ। ਜਿੱਥੋਂ ਚੀਜ਼ ਕੱਢੀ ਆ, ਉੱਥੇ ਹੀ ਪਊਗੀ ਇਹਦੇ। ਤਾਂ ਕਰਕੇ ਬਈ ਵਿਸ਼ਾਲ ਤੇ ਲੋਕ ਮਾਣ ਕਰਦੇ ਨੇਗੇ। ਤੇ ਜਾਂਦੀ ਹੈਗੀ ਬੁੱਕਦੀ ਤੁਰੀ। ਤੇ ਜ਼ਿਆਦਾਤਰ ਬਈ ਕੋਈ ਚੀਜ਼ਾਂ ਵੀ ਨਹੀਂ ਤੋੜਦੀ ਮਸ਼ੀਨ, ਕਿਉਂਕਿ ਇਹ ਫਿੱਟ ਦੀ ਫਿੱਟ ਚੀਜ਼ ਆਉਂਦੀ ਹੈਗੀ, ਤਾਂ ਵੀ ਕਿਉਂ ਪਾਰਟ ਕੋਈ ਤੋੜੂਗੀ। ਤੇ ਗੱਲਬਾਤ ਓਕੇ ਹੋ ਜਾਂਦੀ ਹੈ ਫਿਰ ਜਦੋਂ ਕੋਈ ਪਾਰਟ ਨਹੀਂ ਟੁੱਟਦਾ, ਤੇ ਸੀਜ਼ਨ ਵੀ ਵਧੀਆ ਲੱਗਦਾ ਬਾਈ। ਯਾਰ ਸੁਨੱਖਾਪਨ ਵੀ ਹੈਗਾ ਮਸ਼ੀਨ ਦੇ ਵਿੱਚ, ਐਨ ਸਮੂਥਲੀ ਐਨ ਜਾਂਦੀ ਹੈ ਯਾਰ, ਠੀਕ ਹੈ। ਕਣਕ ਵੀ ਆਪਣੀ ਖੜੀ ਤੀ ਜਮਾਂ ਐਨ, ਤਾਂ ਕਰਕੇ ਉੱਤੋਂ ਉੱਤੋਂ ਹੀ ਖਿੱਚਦੀ ਆ ਬੱਲੀਆਂ, ਤੇ ਨਾਲ ਦੀ ਨਾਲ ਲਾਂਗੜ ਵੀ ਪਿੱਛੇ ਵਧੀਆ ਤਰੀਕੇ ਦੇ ਨਾਲ ਟਿਕਦਾ ਤੁਰਿਆ ਜਾਂਦਾ ਕਰਚਿਆਂ ਦੇ ਉੱਤੇ। ਤੇ ਤੂੜੀ ਤਾਂ ਊਈਂ ਵਧੀਆ ਹੋਊਗੀ ਇਹਦੀ, ਤੇ ਵਢਾਈ ਵੀ ਸਿਰਾ ਬਈ। ਤੇ ਅਗਲੇ ਘੇਰੇ ਤੇ ਲਾਉਂਦਾ ਮੁੰਡਾ।
ਲਓ ਬਈ, ਕੋਠੇ ਕੋਲੇ ਆ ਗਈ ਮਸ਼ੀਨ ਮੁੰਡਿਓ। ਲਓ ਬਾਈ, ਅੱਗੇ ਆਪਾਂ ਖੜੇ ਤੇ ਪਾਣੀ ਪਿਆਇਆ ਬਾਈ ਨੂੰ ਤੇ ਬਾਈ ਕਹਿੰਦਾ ਪਾਣੀ ਪੀ ਕੇ ਨਜ਼ਾਰਾ ਆਇਆ। ਪਾਣੀ ਦੀ ਸੇਵਾ ਬਾਈ ਸਭ ਤੋਂ ਵੱਧ ਵਧੀਆ ਹੈਗੀ ਹਨਾ, ਤੇ ਪਾਣੀ ਵਰਗਾ ਕੋਈ ਪੁੰਨ ਨਹੀਂ ਹੁੰਦਾ। ਤੇ ਖਾਸ ਕਰਕੇ ਕੰਮ ਕਰਦੇ ਬੰਦੇ ਨੂੰ ਪਾਣੀ ਜਦੋਂ ਪਿਆਈਏ ਆਪਾਂ, ਸੋਨੇ ਤੇ ਸੁਹਾਗਾ ਹੋ ਜਾਂਦਾ ਗਾ, ਫੇਰ ਹੀ ਬੰਦਾ ਪਿਆਰ ਦੇ ਨਾਲ ਤੇ ਵਧੀਆ ਤਰੀਕੇ ਦੇ ਨਾਲ ਕਣਕ ਦੀ ਵਢਾਈ ਕਰਦਾ ਹੈਗਾ। ਹਾਂ। ਲਓ ਵੀ ਆਪਾਂ ਬੰਦੇ ਨੂੰ ਬੁਲਾਉਣ ਜਾਂਦੇ ਆ ਟਰੈਕਟਰ ਤੇ, ਟਰੈਕਟਰ ਖੜਾ ਰੱਖਿਆ ਸੜਕ ਤੇ, ਤੇ ਇਧਰੋਂ ਵੀ ਸੋਹਣਾ ਜਿਹਾ ਲੱਗਿਆ, ਆਪਾਂ ਖੜਾ ਕੇ ਵਿਊ ਬਣਾਉਣ ਲੱਗੇ ਮਸ਼ੀਨ ਦਾ, ਤੇ ਦੇਖ ਸਕਦੇ ਹੋ ਤੁਸੀਂ। 2 ਕਿੱਲੇ ਵੱਢ ਕੇ ਬਾਈ, 2 ਕਿੱਲਿਆਂ ਦੀ ਲਾਈਨ 'ਚ ਦੁਬਾਰੇ ਗੇੜਾ ਲਾਤਾ ਮਸ਼ੀਨ ਨੇ ਇੱਕ, ਤੇ ਹੁਣ ਟੈਂਕੀ ਭਰਨ ਵਾਲੀ ਹੈਗੀ, ਤੇ ਅੱਗੇ ਮੁੰਡਾ ਟਰੈਕਟਰ ਲੈ ਕੇ ਜਾਊਗਾ ਹੁਣ, ਤੇ ਆਪਾਂ ਚੱਲਦੇ ਆ ਮੰਡੀ 'ਚ। ਬਾਈ ਜਿਹੜੇ ਜ਼ਿਆਦੇ ਸ਼ੂਕਰਦੇ ਨੇ ਵੀ ਇੱਥੇ ਆਓ। ਆਹ ਡਾਕਟਰ ਹੋਰੀ ਪਾਉਣ ਲੱਗ ਰਹੇ ਨੇ ਤੂੜੀ, ਗੋਰਾ ਦੇ ਕੇ ਬੈਠਾ, ਇੰਤਜ਼ਾਰ ਕਰ ਰਹੇ ਆ ਟਰਾਲੀ ਦਾ ਬਾਹਲੀ। ਮੰਡੀ ਜਾਂਦੇ ਨੇ ਬਈ, ਗੋਰੇ ਹੋਰੀ ਤੇ ਸੰਦੀਪ ਹੋਰੀ ਖੜੇ ਨੇਗੇ, ਤੂੜੀ ਪਾ ਰਹੇ ਸੀ। ਇੱਧਰ ਡਾਕਟਰ ਖੜਾ ਗਾ, ਡਾਕਟਰ ਕਹਿੰਦਾ ਸਾਡੀ ਵੀ ਵੀਡੀਓ ਬਣਾ ਦਿਆ ਕਰ। ਲਓ ਵੀ ਟਰੈਕਟਰ ਪਹੁੰਚ ਗਿਆ ਮੰਡੀ ਦੇ ਵਿੱਚ ਤੇ ਆਪਾਂ ਪਹੁੰਚ ਗਏ ਸੀਗੇ, ਥਾਂ ਥੂੰ ਕਰਾਤਾ ਬਾਈਆਂ ਤੋਂ, ਸਾਫ ਸਫਾਈ ਜਿਹਾ ਕਰਨ ਲੱਗ ਰਹੇ ਨੇ। ਇੱਧਰ ਮਨੀਮ ਵੀ ਬੈਠਾ ਗਾ ਵੀ, ਦੇਖ ਸਕਦੇ ਹੋ ਤੁਸੀਂ। ਮੰਡੀ ਤੋਂ ਬਾਅਦ ਬਾਈ ਖੇਤ ਆਉਣਾ ਪੈ ਗਿਆ ਤੇ ਇੱਥੇ ਮਸ਼ੀਨ ਖੜ ਗਈ ਬਾਈ ਤੇ ਨਟ ਨੁਟ ਟੁੱਟ ਗਿਆ ਕੋਈ, ਤੇ ਖਾਲੀ ਕਰਕੇ ਹੁਣ ਪਾਉਣਗੇ ਬਾਈ, ਫੇਰ ਚੱਲੂਗੀ ਮਸ਼ੀਨ। ਖੜਾਣ ਜੀ ਪੈ ਗਈ ਥੋੜੀ ਜੀ। ਚੱਲਦੀ ਮਸ਼ੀਨ ਦੇ ਵਿੱਚ ਬਾਈ ਮਾੜਾ ਮੋਟਾ ਖੜਾਣ ਤਾਂ ਪਈ ਜਾਂਦਾ ਗਾ। ਆਹ ਵੱਢਦੇ ਸੀਗੇ ਤੇ ਇੱਧਰ ਵੱਢਤੀ ਤੇ ਨਟ ਜਿਹਾ ਟੁੱਟ ਗਿਆ ਇੱਕ, ਤੇ ਬਸ ਮੁੰਡਾ ਮਾਰਨ ਲੱਗ ਰਿਹਾ ਸੈਲਫ। ਮਾੜਾ ਮੋਟਾ ਛੋਟੀ ਛੋਟੀ ਮੋਟੀ ਪ੍ਰੋਬਲਮ ਆਈ ਜਾਂਦੀ ਆ ਬਈ। ਕਰਦੇ ਸਟਾਰਟ ਬਈ ਝੋਟੀ ਨੂੰ। ਚੱਕ ਬਾਈ, ਮਾਰਤਾ ਸੈਲਫ। ਹੱਕ ਦੇ ਕੇਰਾਂ ਛੱਡਤੀ ਬਾਈ ਮੁੰਡਿਓ।
ਝੋਟੇ ਦੀ ਪੁਲੀ ਮਾਰਦਾ, ਝੋਟੇ ਦੀ ਪੁਲੀ। ਪੁਰਾਣਾ ਖੁੰਡਾ ਪੁਰਾਣਾ। ਦੋ ਜਣੇ ਰਾਜੂ ਲੱਗ ਜਾ ਨਾਲ, ਏ ਲੱਗ ਜੂ ਪਤਾ ਅੱਜ। ਏ ਆਹਾ, ਤੇਰੇ ਸਦਕੇ ਝੋਟਿਆ। ਇਹ ਬੁੱਕਦਾ ਬਾਈ, ਬੁੱਕਦਾ 2511, ਪੁਰਾਣਾ ਖੁੰਡਾ ਹੈ। ਉਧਰ 855 ਲੱਗ ਰਿਹਾ ਬਾਈ ਕਰਨ ਤੂੜੀ, ਜੱਸੀ ਲਿੱਟ ਵਾਲਾ। ਉਹ ਜੱਸੀ ਲਿੱਟ ਦਾ ਮੁੰਡਾ। ਹਾਂ, ਮਨੀਲੇ ਤੋਂ ਕਰਾਈ ਆ ਬਾਈ ਟਰਾਲੀ, ਇਹ ਟੌਪ ਕਲਾਸ ਹੈ ਬਾਈ। 55 ਮਗਰ ਟਰਾਲੀ ਦੇਖ ਸਕਦੇ ਤੁਸੀਂ। ਆਹ ਲਾਂਘਾ ਬਾਈ ਕਾਲਾ ਦਾ ਲੈ ਕੇ ਉਧਰ ਛੱਡਤਾ ਕਲੱਚ ਸਾਹਨ ਦਾ। ਮਾਰਦਾ ਬਾਈ ਝੋਟਾ ਵੜਕਾਂ 855, ਯਮਦੂਤ ਦਾ ਝੋਟਾ। ਵੜਕ ਸੁਣ ਸਕਦੇ ਹੋ ਤੁਸੀਂ। ਵੜਕ ਤਾਂ ਇਸੇ ਦੀ ਆ ਬਈ ਸਾਹਨ ਦੀ। ਲਓ ਮੰਡੀ ਦੇ ਵਿੱਚ ਐਂਟਰ ਹੋ ਚੁੱਕੇ ਆਪਾਂ। ਆ ਇੱਧਰ ਖੜਾ 969 4x4। ਮੰਡੀ ਦੇ ਵਿੱਚ ਐਂਟਰੀ ਹੋ ਚੁੱਕੀ ਆ, ਖੜਾ 69 ਝੋਟਾ। ਇੱਧਰ ਅਰਜਨ ਵੇਲੀ ਖੜਾ। ਲਓ ਵੀ ਆ ਗਈ ਕਣਕ ਆਪਣੀ ਮੰਡੀ ਦੇ ਵਿੱਚ ਤੇ ਦੋ ਟਰਾਲੀਆਂ ਹੋਰ ਆਉਣਗੀਆਂ, ਤਿੰਨ ਲਾਤੀਆਂ। ਤੇ ਉਧਰ ਪੱਖਾ ਚੱਲ ਰਿਹਾ ਜੋਰਾਂ ਸ਼ੋਰ ਤੇ। ਆ ਗਿਆ ਆਪਣੇ ਬੰਦੇ ਦਾ ਤੰਬੂ ਤੇ ਆ ਗਿਆ ਜਨਰੇਟਰ। ਓਕੇ ਦੀਆਂ ਰਿਪੋਰਟਾਂ ਹੋਈਆਂ ਪਈਆਂ ਨੇ ਮਿੱਤਰੋ। ਤੇ ਸਾਰੀ ਮੰਡੀ ਬਈ ਪਰਾਂ ਤੋਂ ਤਾਂ ਭਰੀ ਪਈ ਆ ਇੱਧਰ। ਹਲੇ ਥੋੜਾ ਜਿਹਾ ਕੱਚ ਹੈਗਾ। ਤੇ ਗੁਰੂ ਘਰ ਵੀ ਆਪਣਾ ਨੇੜੇ ਹੀ ਹੈਗਾ ਇੱਥੋਂ, ਦੇਖ ਸਕਦੇ ਤੁਸੀਂ। ਤੇ ਆਹ ਮੰਡੀ ਆ ਗਈ ਆਪਣੀ, 6 ਕਿੱਲਿਆਂ ਚ ਵੱਢੀ ਆ, 7 ਚ, ਪਤਾ ਨਹੀਂ ਐ ਜਿਹਾ ਕੁਛ। ਚੱਲ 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 ਚੱਲ, ਉਰਾਂ ਰੱਖ, ਉਰਾਂ ਮੇਰੇ ਕਨੀ। ਉਹ ਚੱਲ, ਸਿੱਧਾ ਕਰ ਲੈ ਟਰੈਕਟਰ ਸਿੱਧਾ। ਚੱਲ ਚੱਲ ਚੱਲ। ਚੱਲ ਚੱਲ, ਬਸ। ਚੱਕ ਦੇ ਲਿਫਟ।